ਦੁਨੀਆ ਦੇ ਸਭ ਤੋਂ ਅਮੀਰ ਲੋਕਾਂ 'ਚ ਸ਼ਾਮਲ ਜੈਫ ਬੇਜੋਸ ਨੇ ਸਤਾਈ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਇਟਲੀ ਵਿੱਚ ਆਪਣੀ ਮੰਗੇਤਰ ਲੌਰਨ ਸਾਂਚੇਜ਼ ਨਾਲ ਵਿਆਹ ਕਰਵਾ ਲਿਆ। ਇਹ ਸ਼ਾਹੀ ਵਿਆਹ 'ਚ ਹਾਲੀਵੁੱਡ ਤੋਂ ਲੈ ਕੇ ਦੁਨੀਆ ਭਰ ਦੇ ਕਾਰੋਬਾਰੀ ਜਗਤ ਤੱਕ ਕਈ ਮਸ਼ਹੂਰ ਹਸਤੀਆਂ ਸ਼ਾਮਲ ਹੋਈਆਂ, ਪਰ ਭਾਰਤ ਦੀ ਸਿਰਫ ਇੱਕ ਔਰਤ ਨੂੰ ਇਸ ਸ਼ਾਨਦਾਰ ਸਮਾਰੋਹ ਵਿੱਚ ਸੱਦਾ ਮਿਲਿਆ ਅਤੇ ਉਹ ਹੈ ਨਤਾਸ਼ਾ ਪੂਨਾਵਾਲਾ। ਨਤਾਸ਼ਾ ਪੂਨਾਵਾਲਾ ਭਾਰਤ ਦੀ pharma company Serum Institute of India ਦੇ ਸੀਈਓ ਅਦਰ ਪੂਨਾਵਾਲਾ ਦੀ ਪਤਨੀ ਹੈ। ਇਹ ਉਹ ਭਾਰਤੀ ਕੰਪਨੀ ਹੈ ਜਿਸ ਨੇ ਕੋਵਿਡ ਉੱਨੀ ਦੌਰਾਨ ਕੋਵਿਡ ਸ਼ੀਲਡ ਦਾ ਟੀਕਾ ਬਣਾਇਆ ਸੀ। ਨਤਾਸ਼ਾ ਦਾ ਨਾਮ ਫੈਸ਼ਨ ਦੀ ਦੁਨੀਆ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਲਿਆ ਜਾਂਦਾ ਹੈ। ਉਹ ਨਾ ਸਿਰਫ ਭਾਰਤ ਵਿੱਚ ਸਗੋਂ ਵਿਦੇਸ਼ਾਂ ਵਿੱਚ ਵੀ ਇੱਕ ਗਲੈਮਰ ਆਈਕਨ ਹੈ। ਉਸ ਨੂੰ ਮੈਟ ਗਾਲਾ ਵਰਗੇ ਹਾਈ ਪ੍ਰੋਫਾਈਲ ਸਮਾਗਮਾਂ ਵਿੱਚ ਕਈ ਵਾਰ ਵੇਖਿਆ ਗਿਆ ਹੈ। ਨਤਾਸ਼ਾ ਦੀ ਇੰਟਰਨੈਸ਼ਨਲ ਸਰਕਲਾਂ ਵਿੱਚ ਮਜ਼ਬੂਤ ਪਕੜ ਹੈ। ਉਸ ਦੇ ਹਾਲੀਵੁੱਡ ਤੋਂ ਲੈ ਕੇ ਕਾਰੋਬਾਰੀ ਕਾਰੋਬਾਰੀਆਂ ਤੱਕ ਡੂੰਘੇ ਸੰਬੰਧ ਹਨ। ਇਸ ਕਰਕੇ ਉਸ ਨੂੰ ਇਸ ਬਹੁਤ ਹੀ ਵਿਸ਼ੇਸ਼ ਵਿਆਹ ਵਿੱਚ ਸੱਦਾ ਦਿੱਤਾ ਗਿਆ ਸੀ।